ਉਹ ਪੁੱਤਰਾਂ ਦੇ ਸਭ ਸ਼ਗਨ ਮਨਾਉਂਦੇ, ਧੀ ਵਾਰੀ ਮੱਥੇ ਵੱਟ ਪਾਉਂਦੇ। ਬਹੁਤ ਸਾਰਾ ਪਿਆਰ ਮਸਲਾ ਸਾਹਿਬ ਵੱਲੋਂ ਆਇਆ, ਸ਼ੁਕਰੀਆ ਅਦਾ ਕਰਦਾ। ਬੇਕਦਰੀ ਨਾ ਕਰੋ ਬੇ ਲੋਕੋ ਰੱਬ ਦਿਆਂ ਜੀਆਂ ਦੀ, ਬੇਕਦਰੀ ਨਾ ਕਰੋ ਬੇ ਲੋਕੋ ਰੱਬ ਦਿਆਂ ਜੀਆਂ ਦੀ। ਜੁਗ ਜੁਗ ਜੀਵੇ ਵਿਜੇ ਸਾਂਪਲਾ, ਜੋ ਲੋਹੜੀ ਪਾਉਂਦਾ ਧੀਆਂ ਦੀ। ਜੋਰਦਾਰ ਤਾੜੀ ਵਿਜੇ ਸਾਂਪਲਾ ਜੀ ਲਈ। ਤੋ ਆਓ ਤੁਹਾਨੂੰ ਲੱਗਣਾ ਜਾ ਰਿਹਾ। ਹਾਂਜੀ ਲੱਕੀ ਜੀ। ਪੁੱਤਰਾਂ ਦੇ ਸਭ ਸ਼ਗਨ ਮਨਾਉਂਦੇ, ਧੀ ਵਾਰੀ ਮੱਥੇ ਵੱਟ ਪਾਉਂਦੇ। ਉਹ ਪੁੱਤਰਾਂ ਦੇ ਸਭ ਸ਼ਗਨ ਮਨਾਉਂਦੇ, ਧੀ ਵਾਰੀ ਮੱਥੇ ਵੱਟ ਪਾਉਂਦੇ। ਉਹ ਬੇਕਦਰੀ ਨਾ ਕਰੋ ਲੋਕੋ ਰੱਬ ਦਿਆਂ ਜੀਆਂ ਦੀ, ਬੇਕਦਰੀ ਨਾ ਕਰੋ ਲੋਕੋ ਰੱਬ ਦਿਆਂ ਜੀਆਂ ਦੀ। ਜੁਗ ਜੁਗ ਜੀਵੇ, ਜੁਗ ਜੀਵੇ, ਜੁਗ ਜੀਵੇ ਵਿਜੇ ਸਾਂਪਲਾ, ਲੋਹੜੀ ਪਾਉਂਦਾ ਧੀਆਂ ਦੀ। ਜੁਗ ਜੁਗ ਜੀਵੇ ਵਿਜੇ ਸਾਂਪਲਾ, ਲੋਹੜੀ ਪਾਉਂਦਾ ਧੀਆਂ ਦੀ। ਸਭ ਸ਼ਗਨ ਮਨਾਉਂਦੇ। ਬਸਰਾ ਸਾਹਿਬ, ਬਸਰਾ ਸਾਹਿਬ ਗੱਲਬਾਤ ਕਰਦੇ ਕਿ ਮਾਹੀ ਗਾਣੇ ਉਲਟ ਕਰ ਦਿੰਦਾ ਉੱਧਰ ਉੱਧਰ ਨਾਲ ਹੀ। ਮੈਂ ਦੇਖ ਰਿਹਾ ਸੀ ਐਕਸ਼ਨ ਬੈਠੇ ਨੇ, ਕੋਈ ਗੱਲ ਨਹੀਂ। ਕਹਿੰਦੇ ਪਹਿਲਾਂ ਬਿੰਦੂ ਜੋਧਾ ਗਾਣਾ ਕੀਤਾ, ਫਿਰ ਉੱਧਰ ਵੀ ਇੱਧਰ ਹੁਣ। ਉਹ ਪੁੱਤਰਾਂ ਦੇ ਸਭ ਸ਼ਗਨ ਮਨਾਉਂਦੇ, ਧੀ ਵਾਰੀ ਮੱਥੇ ਵੱਟ ਪਾਉਂਦੇ। ਬੇਕਦਰੀ ਨਾ ਕਰੋ ਬੇ ਲੋਕੋ ਰੱਬ ਦਿਆਂ ਜੀਆਂ ਦੀ। ਔਰ ਸਾਡੇ ਵਿਚਕਾਰ ਦੋਸਤ ਸਪਰਾ ਸਾਹਿਬ, ਵੱਡੇ ਭਾਈ ਸਪਰਾ ਸਾਹਿਬ ਦੋ ਦੋ ਵਾਰਾਂ ਤੋਂ ਹਮੇਸ਼ਾ ਜਿੱਤ ਕੇ ਆਏ ਹੈ। ਉਹਦੇ ਨਾਲ ਗੁਰੂ ਮਨਖੰਡ ਸਾਹਿਬ ਬੈਠੇ ਨੇ। ਇੱਧਰ ਵਾਰਡ ਨੰਬਰ ਛੇ ਤੋਂ ਸਾਡੇ ਧਰਮਕੋਟ ਤੋਂ ਵੀਰਾ ਨਾਮ ਬਲਜੋਤ ਸਾਹਿਬ ਬੜੀ ਵੱਡੀ ਜਿੱਤ ਨਾਲ ਤੇ ਬੀਜੇਪੀ ਦੀ ਝੋਲੀ ਵਿੱਚ ਇਹਨਾਂ ਨੇ ਜਿੱਤ ਹਾਸਲ ਪਾਈ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਦਾ।
ਵੱਲੋਂ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ। ਸਭ ਤੋਂ ਪਹਿਲਾਂ ਮੈਂ ਆਪ ਸਭ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ। ਮੈਂ ਮੋਨਿਕਾ ਸ਼ਰਮਾ ਅੱਜ ਮੰਚ ਸੰਚਾਲਨ ਕਰਾਂਗੀ ਤੇ ਅੱਜ ਸ਼੍ਰੀ ਵਿਜੇ ਸਾਂਪਲਾ, ਸਾਬਕਾ ਕੇਂਦਰੀ ਮੰਤਰੀ ਜੀ ਜਿਹੜੇ ਨੇ ਸਾਡੇ, ਉਹਨਾਂ ਵੱਲੋਂ ਇਹ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ ਔਰ ਇੱਥੇ ਰੌਣਕਾਂ ਬਹੁਤ ਸਾਰੀਆਂ ਦੇਖਣ ਨੂੰ ਮਿਲ ਰਹੀਆਂ ਤੇ ਬਹੁਤ ਵਧੀਆ ਲੱਗ ਰਿਹਾ ਹੈ, ਆਨੰਦਮਈ ਮਾਹੌਲ ਹੈ ਔਰ ਬਹੁਤ ਸਾਰੇ ਨਵ ਜੰਮੀਆਂ ਬੱਚੀਆਂ ਜਿਹੜੀਆਂ ਆ, ਉਹਨਾਂ ਦੀ ਲੋਹੜੀ ਜਿਹੜੀ ਆ ਉਹ ਪੈਣ ਜਾ ਰਹੀ ਹੈ ਤੇ ਇਹ ਮੌਕਾ ਜਿਹੜਾ ਆ ਉਹ ਬਾਰ-ਬਾਰ ਨਹੀਂ ਆਉਂਦਾ। ਸੋ ਬਹੁਤ ਅੱਛਾ ਤੇ ਸੁੰਦਰ ਮਾਹੌਲ। ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਇਸ ਵੀ ਗੱਲਾਂ ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਲੋਹੜੀ ਦੀ ਮੁਬਾਰਕਾਂ ਦਿੰਦੀ ਹਾਂ। ਜਿਸ ਤਰ੍ਹਾਂ ਕਿ ਆਪ ਨੂੰ ਪਤਾ ਹੀ ਹੈ ਕਿ ਅੱਜ ਲੋਹੜੀ ਬਾਰਾਂ ਜਨਵਰੀ ਹੈ, ਲੋਹੜੀ ਪਾ ਰਹੀ ਪਾਈ ਜਾ ਰਹੀ ਹੈ ਬੇਲੀ ਗੇਟ ਵਿਖੇ। ਸਾਂਪਲਾ ਜੀ, ਆਸ਼ੂ ਸਾਂਪਲਾ ਜੀ ਵੱਲੋਂ ਬਹੁਤ ਹੀ ਸ਼ਲਾਘਾਯੋਗ ਜਿਹੜਾ ਉਪਰਾਲਾ ਅੱਜ ਕੀਤਾ ਗਿਆ ਹੈ, ਬੱਚਿਆਂ ਦੀ ਜਿਹੜੀ ਲੋਹੜੀ ਪਾਈ ਜਾ ਰਹੀ ਹੈ। ਇਸ ਮੌਕੇ ਤੇ ਅਹ, ਕਿੰਨਾ ਤੋਂ ਕਾਫੀ ਹਜੂਮ ਜਿਹੜਾ ਇਕੱਠਾ ਹੋ ਕੇ ਆਇਆ ਹੈ ਔਰ ਇਸ ਲੋਹੜੀ ਦੇ ਵਿੱਚ ਸ਼ਿਰਕਤ ਕੀਤੀ ਹੈ। ਮੈਂ ਸਾਂਪਲਾ ਜੀ ਅਹ, ਨੂੰ ਬਹੁਤ ਬਹੁਤ ਮੁਬਾਰਕਾਂ ਦੇਣਾ ਚਾਹੁੰਦੀ ਹਾਂ ਕਿ ਜਿਹੜਾ ਇੰਨਾ ਸ਼ਲਾਘਾਯੋਗ ਕਦਮ ਇਹ ਕਰ- ਚੱਕਦੇ ਆ ਔਰ ਬੱਚਿਆਂ ਦਾ ਮਾਣ ਸਤਿਕਾਰ ਵਧਾਉਂਦੇ ਆ, ਔਰ ਮੈਨੂੰ ਬਹੁਤ ਖੁਸ਼ੀ ਹੈ ਕਿ ਅੱਜ ਲੋਕਾਂ ਦੇ ਵਿੱਚ ਬਹੁਤ ਰੁਝਾਨ ਹੈ, ਇਹਨਾਂ ਬੱਚਿਆਂ ਨੂੰ ਆਸ਼ੀਰਵਾਦ ਦੇਣ ਵਾ- ਵਾਸਤੇ ਪਹੁੰਚੇ ਹੋਏ ਆ, ਤੇ ਮੇਰੇ ਵੱਲੋਂ ਸਾਰਿਆਂ ਨੂੰ ਹੀ ਬਹੁਤ ਬਹੁਤ ਮੁਬਾਰਕਾਂ। ਵਿਜੇ ਸਾਂਪਲਾ ਜੀ ਨੂੰ ਇੱਕ ਵਾਰ ਫੇਰ ਤੋਂ ਦਿਲ ਦੀਆਂ ਗਹਿਰਾਈਆਂ ਤੋਂ ਜਿਹੜੀਆਂ ਵਧਾਈਆਂ ਦਿੰਦੀ ਹਾਂ।
ਅੱਜ ਭਾਰਤ ਗੌਰਵ ਸੰਸਥਾ ਵੱਲੋਂ ਸ਼੍ਰੀ ਵਿਜੇ ਸਾਂਪਲਾ ਜੀ ਦੀ ਅਗਵਾਈ ਹੇਠ ਰੋੜਿਆ ਤਲਾਬ ਮੰਦਿਰ ਵਿਖੇ ਇੱਕ ਧੀਆਂ ਦਾ ਲੋਹੜੀਆਂ ਦਾ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਹੈ। ਬਹੁਤ ਹੀ ਸ਼ਲਾਘਾਯੋਗ ਉਪਾ- ਉਪਰਾਲਾ ਹੈ ਕਿ ਅੱਜ ਦੇ ਟਾਈਮ ਵਿੱਚ ਕੁੜੀਆਂ ਤੇ ਮੁੰਡੇ 'ਚ ਆਪਾਂ ਫਰਕ ਖਤਮ ਕਰਕੇ ਇੱਕ ਨਵਾਂ ਜੋ ਸ਼ੁਰੂ ਕੀਤਾ, ਰੀਤ ਸ਼ੁਰੂ ਕੀਤੀ ਹੈ ਧੀਆਂ ਦੀ ਲੋਹੜੀ। ਅੱਜ ਇੱਥੇ ਕਾਫੀ ਮਤਲਬ ਤੁਸੀਂ ਦੇਖ ਰਹੇ ਹੋ ਰੌਣਕ ਤੇ ਉਤਸ਼ਾਹ ਹੈ। ਮੈਂ ਸਾਰਿਆਂ ਨੂੰ ਇੱਕ ਅਪੀਲ ਕਰਦਾ ਕਿ ਸਾਰੇ ਆਪਣੀ ਧੀਆਂ ਦੀਆਂ ਲੋਹੜੀਆਂ ਜ਼ਰੂਰ ਪਾਇਆ ਕਰਨ ਤੇ ਵੱਧ ਤੋਂ ਵੱਧ ਇਸ ਲੋਹੜੀ ਦਾ ਵੀ ਆਨੰਦ ਮਾਣਨ ਤੇ ਇੱਥੇ ਜ਼ਰੂਰ ਪਹੁੰਚਣ।
ਬਹੁਤ ਵਧਾਈ ਜੀ। ਤੁਹਾਨੂੰ ਪਤਾ ਕਿ ਲੋਹੜੀ ਦਾ ਤਿਉਹਾਰ ਆ ਗਿਆ ਹੈ ਔਰ ਅੱਜ ਕੱਲ੍ਹ ਲੋਕਾਂ ਦੀ ਸੋਚ ਵੀ ਬਦਲ ਗਈ ਆ।
ਲੜਕੇ ਲੜਕੀਆਂ 'ਚ ਕੋਈ ਫਰਕ ਨਹੀਂ ਰਿਹਾ, ਤਾਂ ਸਾਰੀ ਜਗ੍ਹਾ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ, ਨਵ ਜੰਮੀਆਂ ਬੱਚਿਆਂ ਦੀ। ਸੋ ਅੱਜ ਵੀ ਵਿਜੇ ਸਾਂਪਲਾ ਜੀ ਦੇ ਅ, ਅਧਿਅਕਸ਼ਤਾ ਦੇ ਵਿੱਚ ਭਾਰਤ ਗੌਰਵ ਵੱਲੋਂ ਇਹ ਆਪਣਾ ਰੋੜਿਆ ਤਲਾਬ ਮੇਲੀ ਗੇਟ ਵੱਲ ਜਿਹੜਾ ਇਹ ਤਿਉਹਾਰ ਮਨਾਇਆ ਜਾ ਰਿਹਾ ਹੈ। ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ, ਇੱਥੇ ਆਓ ਔਰ ਧੀਆਂ ਨੂੰ ਆਸ਼ੀਰਵਾਦ ਦਿਓ। ਆਉਣ ਵਾਲਾ ਫਿਊਚਰ ਭਾਰਤ ਦਾ ਜਿਹੜਾ ਧੀਆਂ ਔਰ ਲੜਕੇ ਜਿਹੜੇ ਇੱਕੋ ਜਿਹੇ ਆ, ਉਹ ਅੱਜ ਕੱਲ੍ਹ ਬਲਕਿ ਇਹ ਗਾਣਾ ਵੀ ਹੈਗਾ ਕਿ ਧੀਆਂ ਜਿਹੜੀਆਂ ਜ਼ਿਆਦਾ ਸੇਵਾ ਕਰਦੀਆਂ ਹੈਗੀਆਂ ਔਰ ਜਿਹੜੇ ਮੁੰਡੇ ਹੈਗੇ ਆ ਉਹ ਜਿਹੜੇ ਆ ਉਹ ਜ਼ਿਆਦਾ ਪੜ੍ਹ ਲਿਖਦੇ ਨਹੀਂ ਹੈ, ਕਿਉਂਕਿ ਉਹ ਵੀ ਦੂਜੇ ਕੰਮਾਂ 'ਚ ਲੱਗੇ ਰਹਿੰਦੇ ਆ। ਤਾਂ ਸਾਰਿਆਂ ਨੂੰ ਅਪੀਲ ਆ, ਆਓ ਇਹਨਾਂ ਨੂੰ ਆਸ਼ੀਰਵਾਦ ਦਿਓ ਔਰ ਇੱਕ ਇਹਦਾ ਲੁਤਫ ਉਠਾਓ। ਜੈ ਸ਼੍ਰੀ।